one of the premium and prestigious professional institutes providing a wide range of professional courses with 100% placement assistance we are shri sai group of institutes ਜਿਹੜਾ ਤੁਸੀਂ ਇਹ ਗੱਲ ਪੁੱਛੀ ਆ ਨਸ਼ਿਆਂ ਵਿਰੁੱਧ ਇਹ ਨਸ਼ਿਆਂ ਗਰੁੱਪ ਜਿਹੜਾ ਆ ਮਾਨਯੋਗ ਸੀਐਮ ਸਾਹਿਬ ਵੱਲੋਂ ਇੱਕ ਤੁਹਾਨੂੰ ਪਤਾ ਤੁਹਾਨੂੰ ਪੋਰਟਲ ਵੀ ਖੋਲਿਆ ਗਿਆ ਜਿਹਦੇ ਵਿੱਚ ਕੋਈ ਵੀ ਬੰਦਾ ਜਿਹੜਾ ਕਿਸੇ ਕੋਈ ਨਸ਼ਾ ਕਰਦਾ ਕਰੌਂਦਾ ਹੈਗਾ ਉਹਦੇ ਤੁਸੀਂ ਮੈਸੇਜ ਵੀ ਕਰ ਸਕਦੇ ਤੇ ਸਾਡੇ ਮਾਨਯੋਗ ਬੀਜੀਪੀ ਸਾਹਿਬ ਸ੍ਰੀ ਗੌਰਿਆ ਜੀ ਦਿਨ ਦੇ ਸੰਸਾਰ ਤੇ ਸਾਡੇ ਐਸਐਸਪੀ ਬਰਜਿੰਦਰ ਸਿੰਘ ਜੀ ਨੂੰ ਦਿਨ ਦੇ ਸੰਸਾਰ ਮਤਲਬ ਹਦਾਇਤ ਅਨੁਸਾਰ ਜਿਹੜਿਆ ਸਾਡੇ ਪ੍ਰਧਾਨਪੁਰ ਕੁੰਛ ਜੜੀ ਆ ਤੁਹਾਨੂੰ ਬਰਤਾਰ ਨੂੰ ਤੁਹਾਨੂੰ ਪਤਾ ਕੋਈ ਨਾ ਕੋਈ ਐਫਆਈਆਰ ਲੋਚ ਕਰਦੇ ਨੇ ਤੁਸੀਂ ਅੱਗੇ ਵੀ ਦੇਖਿਆ ਕਿ ਅਸੀਂ ਮਸੀਹਾਂਪੁਰ ਕਿੰਨੇ ਠੱਲ ਪਾਈਓ ਜਿਹੜੀ ਕੱਲ ਦੀ ਤੁਸੀਂ ਗੱਲ ਕਹਿ ਰਹੇ ਹੋ ਮਿਤੀ 25 7 25 ਨੂੰ ਤਾਨੂੰ ਇੱਕ ਗੁੰਮਸ਼ੀਦਾ ਪੁਰਸ਼ ਸਟੇਸ਼ਨ ਇੱਕ ਨੰਬਰ ਦੇ ਡਿਵੀਜ਼ਨ ਨੰਬਰ ਦੇ ਜਿਹਨੂੰ ਮਨਖਲੀਤ ਹੋਰ ਨੇ ਕੋਈ ਜਿਲੀ ਦਵਾਈ ਖਾ ਲਈ ਆ ਤਾਂ ਦਗੋ ਦਵਾਈ ਖਾਦੀ ਤੇ ਉਹਨਾਂ ਨੂੰ ਜਿਹੜਾ ਅਮਨਜੀਤ ਹਸਪੀਟਲ ਚ ਲਾਜ ਨਹੀਂ ਲੈ ਗਏ ਲਾਜ ਕਰਾਉਣ ਉਹਦੀ ਜਿਹੜੀ ਡੈਥ ਹੋ ਗਈ ਉਹਨਾਂ ਦੇ ਹਸਬੰਦ ਦੇ ਗਿਆਨਾ ਦੇ ਉੱਤੇ ਉਹਨਾਂ ਦੇ ਬੇਟੇ ਤੇ ਆਪਣੇ ਅਮਰਪਾਲ ਸਿੰਘ ਤੇ ਐਫ ਆਈ ਆਰ ਲਾਜ ਹੋਈ ਹੈ 110 ਨੰਬਰ ਪਰ ਜੋ ਤੁਸੀਂ ਨਸ਼ਿਆ ਵਾਲੀ ਗੱਲ ਕਰ ਰਹੇ ਉਹ ਨਸ਼ਿਆ ਵਾਲੀ ਕੋਈ ਉਹਦੀ ਗੱਲ ਨਹੀਂ ਹੈ ਸਿਰਫ ਉਹ ਬੰਦਾ ਸ਼ਰਾਬ ਪੀਂਦਾ ਸੀਗਾ ਸ਼ਰਾਬ ਪੀਂਦਾ ਆਦੀ ਸੀਗਾ ਇਸ ਜਿਸ ਕਰਕੇ ਸ਼ਰਾਬ ਪੀ ਕੇ ਆਪਣੇ ਘਰ ਦੇ ਆਪਣੇ ਮਾਂ ਨੂੰ ਪਰਿਵਾਰ ਨੂੰ ਤੰਗ ਕਰਦਾ ਸੀਗਾ ਕੁਝ ਕਰਕੇ ਉਹਨਾਂ ਦੇ ਦੁਖੀ ਹੋ ਕੇ ਉਹਦੀ ਮਾਂ ਜਿਹੜੀ ਆ ਕੋਈ ਜਿਹੜੀ ਦਵਾਈ ਖਾ ਕੇ ਤੇ ਉਹਨਾਂ ਦੀ ਜਿਹੜੀ ਉਹ ਬੈਥ ਹੋ ਗਈ ਸੀਗੀ ਤੇ ਉਹਨਾਂ ਦੇ ਹਸਬੰਦ ਦੇ ਅ ਵੀ ਅਨਾਰੇ ਪਚਾ ਵੀ ਦਰਦੀ ਹੋ ਗਿਆ 110 ਨੰਬਰ ਐਫ ਆਰ ਹੈ ਤੇ ਉਹ ਜਿਹੜਾ ਹੈਗਾ ਉਹਨਾਂ ਦਾ ਮੁੰਡਾ ਉਹਨੂੰ ਹੀ ਗ੍ਰਿਫਤਾਰ ਵੀ ਕਰ ਲਿਆ ਅਜਮਾਨਯੋਗ ਅਦਾਲਤ ਦੇ ਵਿੱਚ ਵੀ ਪੇਸ਼ ਕਰਤਾ ਬਸ ਸਿਰਫ ਇਹ ਸਿਗਰ ਕੀ ਕੋ ਸਰਾਬ ਦੀ ਨਹੀਂ ਸੀਗਾ ਡਰਗ ਡਿਕਟ ਨਹੀਂ ਸਿਗਰ ਇਹ ਜਿਹੜੇ ਸੀਗੇ ਇਹ ਜਿਹੜਾ ਸੀਨੀ ਮਨਪ੍ਰੀਤਪੁਰ ਇਹ ਬੈਂਕ ਕਲੋਨੀ ਬਾਰ ਨੰਬਰ 29 ਦੀ ਰਹਿਣ ਵਾਲੀ ਸੀ ਵੀ ਨਸ਼ੇ ਵਾਲੀ ਕੋਈ ਉਹ ਗੱਲ ਨਹੀਂ ਐ ਡਿਕਟ ਦੀ ਕੋਈ ਗੱਲ ਨਹੀਂ ਸਿਰਫ ਸ਼ਰਾਬ ਪਿੰਦਾ ਹੀ ਸ਼ਰਾਬ ਪਿੰਦਾ ਦੀ ਸੀਗਾ ਇਹਨੇ ਦੋਕੇ ਕੋਕੇ ਉਹਦੀ ਮਾਂ ਨੇ ਜਿਹੜੀ ਉਹ ਦਿੱਲੀ ਜਵਾਈ ਕਾਲੀਤਰ ਨਾਲ ਜਿਹੜੀ ਉਹ ਡੈਕੋ ਬੀ ਸੀ ਸਰਕਿਆ ਸ਼ਰਧੀਆ ਪਰ ਇਹ ਹੈ ਕਿ ਤੁਹਾਨੂੰ ਵੀ ਪਤਾ ਲਿਸੈਂਸ ਲਿਸੈਂਸ ਤੇ ਇਸਰਾਫ ਦੇ ਠੀਕੇ ਕੁਲ ਦੇਣਾ ਉਹਦੇ ਹਦ ਤੱਕ ਜਿਹੜੀ ਇਸਰਾਫ ਵਿਕਦੀ ਆ ਮਤਲਬ ਅਵੈਧ ਰੂਪ ਚ ਨਹੀਂ ਅਵੈਧ ਰੂਪ ਚ ਨਹੀਂ ਆ ਜਦੋਂ ਅਵੈਧ ਰੂਪ ਜਾਰੀ ਹੁੰਦੀ ਉਹ ਅਸੀਂ ਫੜ ਕੇ ਪਰਚੇ ਵੀ ਦਰਜ ਕਰਦੇ ਆ ਤੇ ਪਹਿਲਾਂ ਵੀ ਤੁਸੀਂ ਦੇਖਿਆ ਤੁਹਾਨੂੰ ਦੱਸਿਆ ਵੀ ਆ ਕਿ ਕਈ ਪਰਚੇ ਆ ਸੀ ਵੀਰੇ ਨਜਾਇਜ਼ ਸ਼ਰਾਬ ਵੇਚਦੇ ਹਾਂ ਉਹਨਾਂ ਤੇ ਉਪਰ ਐਫ ਆਰ ਵੀ ਲਾਉਚ ਕੀਤੀਆਂ ਹੋਈਆਂ ਜਿਹੜੇ ਬੀ ਐਨ ਐਸ ਆਪਣੀ ਹੈਗੀ 306 ਆਈ ਪੀ ਸੀ ਬੀ ਐਨ ਐਸ 108 ਦੇ ਤਹ ਜਿਹੜਾ ਮੁਕਦਮਾ ਦਰਜ ਕੀਤਾ ਗਿਆ 110 ਨੰਬਰ ਐਫ ਆਰ ਤੇ ਡਰਗ ਡਿਕ ਦਾ ਕੋਈ ਵੀ ਇਹ ਜਿਆ ਨਹੀਂ ਆ ਸਿਰਫ ਸ਼ਰਾਬ ਵੰਡਾਤੀ ਸੀ ਅਗਦੇ ਸੀ ਵੰਡਦਾ ਸੀਗਾ ਘਰਦਿਆਂ ਨੇ ਆਪਣੇ ਮਾਂ ਕੋਲ ਨੇ ਲੜਦਾ ਸੀਗਾ ਇਸ ਕਰਕੇ ਮਾਂ ਜਿਹੜੀ ਉਹ ਦੁਖੀ ਹੋ ਕੇ ਜਿਹੜਾ ਉਹਨਾਂ ਨੇ ਆਪਣੀ ਗਵਾਹੀ ਖਾ ਕੇ ਤੇ ਉਹਨਾਂ ਦੀ ਜਿਹੜਾ ਦੇਥੋ ਵੀ ਉਦਦਾਰ ਤੇ ਜਿਹੜਾ ਇਸ ਮੁੰਡੇ ਦਾ ਅਸੀਂ ਪਰਚਾ ਕਰ ਲਿਆ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਉਹਨੂੰ ਜਿਹੜਾ ਮਾਨਯੋਗ ਅਦਾਲਤ ਦੇ ਵਿੱਚ ਵੀ ਪੇਸ਼ ਕਰਤਾ